ਸ਼ਹਿਰ 'ਚ ਬੈਠਾ ਵਿਅਕਤੀ ਬਲਾਕ ਸੰਮਤੀ ਜਾਂ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਬਹੁਤ ਛੋਟੀਆਂ ਚੋਣਾਂ ਮੰਨ ਲੈਂਦਾ ਹੈ, ਪਰੰਤੂ ਭਾਰਤ ਪਿੰਡਾਂ ਦਾ ਦੇਸ਼ ਹੈ ਤੇ ਪਿੰਡਾਂ ਦੇ ਜਿਹੜੇ ਵਿਕਾਸ ਲਈ ਇਹ ਚੋਣਾਂ ਦਾ ਬੜਾ ਵੱਡਾ ਰੋਲ ਹੈ। ਖੈਰ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਇੰਨੇ ਦਿਨੀਂ ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਉੱਤੇ ਜਿਹੜਾ ਦੌਰ ਚੱਲ ਰਿਹਾ ਹੈ। ਨਾਮਜ਼ਦਗੀਆਂ ਭਰੀਆਂ ਗਈਆਂ, ਕਈ ਕੁਝ ਮਾਮਲੇ ਉਤਪੰਨ ਹੋਏ। ਅੱਜ ਕਾਗਜ਼ਾਂ ਦੀ ਪੜਤਾਲ ਸੀ ਤੇ ਕਾਗਜ਼ਾਂ ਦੀ ਪੜਤਾਲ ਤੋਂ ਬਾਅਦ ਆਖਰੀ ਜਿਹੜੀ ਹੈ ਸੂਚੀ ਉਹ ਸਾਹਮਣੇ ਆਈ ਹੈ। ਪਰੰਤੂ ਅਜਿਹੇ ਦੌਰਾਨ ਹੀ ਅੱਜ ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਵੱਖਰੀ ਚਰਚਾ ਵੀ ਹੋਈ। ਉਹ ਚਰਚਾ ਕੀ ਰਹੀ, ਕੀ ਮਾਇਨੇ ਸੀ, ਕਿਸ ਤਰ੍ਹਾਂ ਦਾ ਮਾਹੌਲ ਉਤਪੰਨ ਹੈ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸੰਮਤੀ ਦੀ ਜਿਹੜੀ ਚਰਚਾ ਹੋਈ ਹੈ ਤੇ ਦੂਜੇ ਬੰਨੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਦਾ ਕੀ ਮਹੱਤਵ ਹੈ ਪੰਜਾਬ ਦੇ ਵਿਕਾਸ ਦੇ ਵਿੱਚ, ਪਿੰਡਾਂ ਦੇ ਵਿਕਾਸ ਦੇ ਵਿੱਚ ਇਹਨਾਂ ਚੋਣਾਂ ਦਾ ਕੀ ਰੋਲ ਹੈ। ਖੈਰ, ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਲਈ ਸਵਾਗਤ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਕੀ ਮਹੱਤਵ ਹੈ ਤੇ ਅਜਿਹੇ ਮਹੱਤਵ ਦੌਰਾਨ ਪੰਜਾਬ ਦੇ ਵਿੱਚ ਇਹਨਾਂ ਚੋਣਾਂ ਦੀ ਚਰਚਾ ਜਿਹੜੀ ਪਾਰਲੀਮੈਂਟ ਦੇ ਵਿੱਚ ਜਾ ਪੁੱਜੀ ਹੈ, ਉਹ ਕੀ ਹੈ? ਦੋਵੇਂ ਪੱਖਾਂ ਨੂੰ ਇੱਕ ਸੁਮੇਲ ਦੇ ਵਿੱਚ ਡਾਕਟਰ ਸਾਹਿਬ ਇੱਕ ਸਾਹ ਦੇ ਵਿੱਚ ਖੋਲ੍ਹ ਦਿਓ ਜੀ।
ਭਿੰਡਰ ਸਾਹਿਬ, ਦੇਖੋ, ਜਿਹੜਾ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਬੇਸ਼ੱਕ ਛੋਟੀਆਂ ਲੱਗਦੀਆਂ ਨੇ, ਪਰੰਤੂ ਕਿਉਂਕਿ ਭਾਰਤ ਪਿੰਡਾਂ ਦਾ ਦੇਸ਼ ਹੋਣ ਕਰਕੇ ਇਹਦੇ ਵਿੱਚ ਭਾਰਤੀ ਸੰਵਿਧਾਨ ਦੇ ਵਿੱਚ ਇਹ ਵੀ ਪ੍ਰਬੰਧ ਕੀਤਾ ਗਿਆ ਸੀ ਕਿ ਇੱਥੇ ਪੰਚਾਇਤੀ ਰਾਜ ਪ੍ਰਣਾਲੀ ਨੂੰ ਬਹੁਤ ਮਜ਼ਬੂਤ ਕੀਤਾ ਜਾਣਾ ਹੈ। ਪੰਚਾਇਤੀ ਰਾਜ ਪ੍ਰਣਾਲੀ ਦਾ ਜਿਹੜਾ ਹੈਗਾ ਤਿੰਨ ਤਿੰਨ ਪੜਾਵੀ ਪ੍ਰਬੰਧ ਹੈ ਪਿੰਡਾਂ ਦੇ ਵਿੱਚ, ਪੰਚਾਇਤਾਂ, ਗ੍ਰਾਮ ਪੰਚਾਇਤਾਂ, ਫਿਰ ਬਲਾਕ ਸੰਮਤੀ ਤੇ ਫਿਰ ਜ਼ਿਲ੍ਹਾ ਪ੍ਰੀਸ਼ਦ। ਇਸ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚ ਬਾਕਾਇਦਾ ਤੌਰ ਤੇ ਬਹੁਤ ਲੰਮੇ ਸਮੇਂ ਤੋਂ ਕੋਸ਼ਿਸ਼ਾਂ ਜਾਰੀ ਹੋ ਰਹੀਆਂ ਸੀ ਤੇ ਇਹ ਵੀ ਹੋ ਰਿਹਾ ਸੀ ਕਿ ਪੰਜਾਬ ਦੇ ਵਿੱਚ ਇਸ ਪ੍ਰਬੰਧ ਨੂੰ ਪੂਰੀ ਤਰ੍ਹਾਂ ਲਾਗੂ ਕੀਤਾ ਜਾਣਾ। ਇਹਦੇ ਅਧੀਨ ਹੈਲਥ ਤੇ ਸਿਹਤ ਮਹਿਕਮੇ ਦੇ ਔਰ ਸਿੱਖਿਆ ਦਾ ਕਾਫੀ ਮਹਿਕਮਿਆਂ ਦਾ ਇਹਨਾਂ ਦੇ ਅਧੀਨ ਪ੍ਰਬੰਧ ਦੇਣ ਦਾ ਕੀਤਾ ਵੀ ਗਿਆ ਸੀ ਤੇ ਇਸ ਤਰ੍ਹਾਂ ਦੀਆਂ ਪੋਸਟਾਂ ਵੀ ਸੈਂਕਸ਼ਨ ਕੀਤੀਆਂ ਗਈਆਂ ਸੀ ਪੰਚਾਇਤੀ ਰਾਜ ਦੇ ਲਈ, ਡਾਕਟਰਾਂ ਦੀਆਂ ਔਰ ਅਧਿਆਪਕਾਂ ਦੀਆਂ, ਪਰੰਤੂ ਉਹ ਵਿੱਚ ਵਿਚਾਲੇ ਹੀ ਲਟਕਿਆ ਹੋਇਆ ਤੇ ਪਰ ਫਿਰ ਵੀ ਇਹਦਾ ਕਾਫੀ ਯੋਗਦਾਨ ਹੈ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ, ਵਿਕਾਸ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਪਿੰਡਾਂ ਦੀ ਜਿਹੜੀ ਸਭ ਤੋਂ ਵੱਡੀ ਇਕਾਈ ਹੈ, ਪਿੰਡਾਂ ਦੇ ਵਿੱਚ ਲੋਕ ਵੱਸਦੇ ਨੇ, ਖੇਤੀ ਪ੍ਰਧਾਨ ਦੇਸ਼ ਹੈ ਆਪਣਾ, ਖੇਤੀ ਪ੍ਰਧਾਨ ਸੂਬਾ ਹੈ ਤੇ ਇਸ ਦਾ ਬੜਾ ਵੱਡਾ ਪ੍ਰਭਾਵ ਪੈਂਦਾ ਹੈ। ਤੇ ਇਹ ਦੂਸਰੀਆਂ ਰਾਜਸੀ ਇਹ ਜਿਹੜੀਆਂ ਚੋਣਾਂ ਨੇਗੀਆਂ, ਪਾਰਲੀਮੈਂਟ ਦੀਆਂ ਚੋਣਾਂ ਅਤੇ ਵਿਧਾਨ ਸਭਾਵਾਂ ਦੀ ਚੋਣਾਂ, ਉਹਨਾਂ ਤੋਂ ਵੱਖਰੀ ਕਿਸਮ ਦਾ ਪ੍ਰਬੰਧ ਹੁੰਦਾ ਹੈ। ਪਰ ਹੁਣ ਕਿਉਂਕਿ ਜਿਵੇਂ ਪੰਜਾਬ ਦੇ ਵਿੱਚ 14 ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਉਹਨਾਂ ਦੇ ਨੋਮੀਨੇਸ਼ਨ ਫਾਰਮ ਭਰਨ ਦੀ ਕੱਲ੍ਹ ਆਖਰੀ ਮਿਤੀ ਸੀ ਤੇ ਅੱਜ ਉਹਨਾਂ ਦੀ ਪੜਤਾਲ ਹੋਈ ਹੈ।
ਹੂੰ ਹੂੰ
ਤੇ ਇਹਦੇ ਵਿੱਚ ਇਹ ਹੈ ਗ੍ਰਾਸ ਰੂਟ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨ ਦੇ ਲਈ, ਲੋਕਾਂ ਤੱਕ ਪੂਰੀ ਤਰ੍ਹਾਂ ਸਿੱਧੀ ਡੈਮੋਕ੍ਰੇਸੀ ਮਜ਼ਬੂਤ ਕਰਨ ਦੇ ਲਈ ਇਹਨਾਂ ਦੀ ਬਹੁਤ ਵੱਡੀ ਮਹੱਤਤਾ ਹੈ।
ਹੂੰ
ਪਰੰਤੂ ਜਿਸ ਤਰ੍ਹਾਂ ਦਾ ਵਰਤਾਰਾ ਜਿਹੜਾ ਸਾਹਮਣੇ ਆ ਰਿਹਾ ਹੈ, ਉਹਦੇ ਨਾਲ ਕਾਫੀ ਵੱਡੀ ਢਾਹ ਵੀ ਲੱਗੀ ਹੈ ਤੇ ਇਹ ਮਾਮਲਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੂੰਜਿਆ, ਕਿਉਂਕਿ ਇਹ ਕਾਰਨ ਕੀ ਹੈ?
ਹੂੰ ਹੂੰ
ਇਹ ਕਿਉਂਕਿ ਪਿਛਲੇ ਦਿਨੀ ਇੱਕ ਆਡੀਓ ਵਾਇਰਲ ਹੋਈ ਹੈ, ਉਹ ਆਡੀਓ ਵਾਇਰਲ ਵੀ ਕੀ ਹੋਈ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਐਕਸ ਦੇ ਉੱਪਰ ਪਾਈ ਹੈ ਤੇ ਸ਼ੇਅਰ ਕੀਤੀ ਹੈ।
ਹੂੰ
ਉਹਦੇ ਵਿੱਚ ਇੱਕ ਪਟਿਆਲਾ ਦੇ ਵੱਡੇ ਪੁਲਿਸ ਅਧਿਕਾਰੀ ਵੱਲੋਂ ਕਾਨਫਰੰਸ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਉਹਨਾਂ ਨੇ ਨਿਰਦੇਸ਼ ਦਿੱਤੇ ਗਏ ਸੀ। ਸਪਸ਼ਟ ਉਹ ਦਿਸ ਰਹੇ ਨੇ ਬਈ ਇਹ ਇਸ ਤਰ੍ਹਾਂ ਕਰਨਾ ਹੈ ਵੀ ਸਰਕਾਰੀ ਪ੍ਰਮਿਸਿਸ ਦੇ ਵਿੱਚ ਕਾਗਜ਼ ਵਗੈਰਾ ਨਹੀਂ ਖੋਹਣੇ ਤੇ ਜੇ ਕੋਈ ਖੋਹਣਾ ਜਾਂ ਹੋਰ ਹੈ, ਉਸ ਤਰ੍ਹਾਂ ਦੀਆਂ ਇੰਸਟਰਕਸ਼ਨਾਂ ਦਿੱਤੀਆਂ ਜਾ ਰਹੀਆਂ ਸੀ, ਜਿਹੜੀਆਂ ਦੇ ਸੰਬੰਧ ਦੇ ਵਿੱਚ ਕਾਫੀ ਵੱਡਾ ਰੋਸ ਉਤਪੰਨ ਹੋਇਆ।
ਹੂੰ
ਪਰੰਤੂ ਬੇਸ਼ੱਕ ਦੂਸਰੇ ਪਾਸੇ ਪੰਜਾਬ ਪੁਲਿਸ ਦਾ ਕਹਿਣਾ ਕਿ ਇਹ AI ਦੇ ਨਾਲ ਤਿਆਰ ਕੀਤਾ ਹੋਇਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਹੂੰ
ਪਰ ਅੱਜ ਦੀ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ ਨੇ ਦੇਸ਼ ਦੀ ਲੋਕ ਸਭਾ ਦੇ ਵਿੱਚ ਇਹਦੇ ਬਾਰੇ ਬਿਆਨ ਦਿੱਤਾ, ਉਹਨਾਂ ਨੇ ਬੜੇ ਜ਼ੋਰ ਸ਼ੋਰ ਨਾਲ ਇਹ ਮਾਮਲੇ ਨੂੰ ਉਠਾਇਆ। ਉਹਨਾਂ ਨੇ ਕਿਹਾ ਕਿ ਇਹਦੀ ਬਾਕਾਇਦਾ ਤੌਰ ਤੇ ਲੈਬੋਰੇਟਰੀ ਤੋਂ ਜਾਂਚ ਹੋਣੀ ਚਾਹੀਦੀ ਹੈ, ਹੋਮ ਮਿਨਿਸਟਰੀ ਇਹਦੇ ਬਾਰੇ ਐਕਸ਼ਨ ਲਵੇ ਤੇ ਇਹਦੀ CBI ਜਾਂਚ ਹੋਣੀ ਚਾਹੀਦੀ ਹੈ। ਤੇ ਇਹਦੇ ਤੋਂ ਸਪਸ਼ਟ ਹੈ ਵੀ ਜੇਕਰ ਇਹ AI ਦਾ ਹੁੰਦਾ ਤਾਂ ਫਿਰ ਉਹ ਮਾਮਲਾ ਐਡੀ ਵੱਡੀ ਪੱਧਰ ਦੇ ਉੱਪਰ ਕਿਵੇਂ ਉਠਾਇਆ ਜਾ ਸਕਦਾ ਸੀਗਾ। ਇਹਦੇ ਤੋਂ ਲੱਗਦਾ ਵੀ ਕੋਈ ਨਾ ਕੋਈ ਗੱਲਬਾਤ ਹੈ। ਤੇ ਇਹ ਉਹਨਾਂ ਨੇ ਇਹ ਵੀ ਕਿਹਾ ਵੀ ਕਿਉਂਕਿ ਰੂਲਿੰਗ ਪਾਰਟੀ ਪੰਜਾਬ ਦੀ ਨੇ ਪਹਿਲਾਂ ਤਹੱਈਆ ਕੀਤਾ ਹੋਇਆ ਸਾਮ ਦਾਮ ਦੰਡ ਭੇਦ
ਹੂੰ ਹੂੰ ਜੀ
ਸਭ ਕੁਝ ਵਰਤਣਾ ਹੈ, ਤੇ ਇਸ ਨਾਲ ਦੇਸ਼ ਦੀ ਡੈਮੋਕ੍ਰੇਸੀ ਨੂੰ ਬੜੀ ਵੱਡੀ ਢਾਹ ਲੱਗਣ ਦੇ ਹੋਣੇ, ਕਿਉਂਕਿ ਜੇਕਰ ਇਹ ਮਤਲਬ ਲੋਕਾਂ ਦੇ ਨੁਮਾਇੰਦੇ ਚੁਣੇ ਜਾਣੇ ਨੇ, ਜੇ ਉਹਨਾਂ ਨੂੰ ਅਧਿਕਾਰ ਹੀ ਨਹੀਂ ਦਿੱਤਾ ਜਾਊਗਾ ਜਾਂ ਉਹਨਾਂ ਨੂੰ ਕਾਗਜ਼ੀ ਨੋਮੀਨੇਸ਼ਨ ਨਹੀਂ ਭਰਾਈ ਜਾਊਗੀ, ਜਾਂ ਜੇ ਉਹਨਾਂ ਨੇ ਭਰੀ ਵੀ ਗਈ ਹੈ ਤਾਂ ਉੱਥੇ ਉੱਪਰ ਸਰਕਾਰੀ ਪੱਧਰ ਦੇ ਉੱਪਰ ਉਹਨਾਂ ਦੇ ਕਾਗਜ਼ ਰੱਦ ਹੋ ਜਾਣਗੇ, ਤੇ ਬੜਾ ਵੱਡਾ ਸੈਟਬੈਕ ਲੱਗਦੀ ਹੈ।
ਹੂੰ
ਤੇ ਇਹਦੇ ਤੋਂ ਇਹ ਲੱਗਦਾ ਬੇਸ਼ੱਕ ਪਹਿਲਾਂ ਵੀ ਹੁੰਦਾ ਰਿਹਾ, ਇਸ ਤਰ੍ਹਾਂ ਦਾ ਕੰਮ ਹੁੰਦਾ, ਆਪਾਂ ਮੰਨਦੇ ਹਾਂ ਡੈਮੋਕ੍ਰੇਸੀ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀਆਂ ਤੇ ਜਾਂ ਲੋਕਲ ਬਾਡੀ ਦੀਆਂ ਜਿਹੜੇ ਚੋਣਾਂ ਨੇ, ਇਹਨਾਂ ਦੇ ਵਿੱਚ ਲੋਕ ਬੜੀ ਸਰਗਰਮੀ ਨਾਲ ਲੈਂਦੇ ਨੇ, ਇਹਦੇ 'ਚ ਧੱਕਾ ਮੁੱਕੀ ਹੁੰਦੀ ਹੈ। ਪਰੰਤੂ ਜਿਹੜਾ ਸਰਕਾਰੀ ਮਸ਼ੀਨਰੀ ਹੈ, ਸਰਕਾਰੀ ਤੰਤਰ ਹੈ, ਉਹ ਆਪਣੇ ਆਪ ਨੂੰ ਨਿਰਪੱਖ ਰੱਖਦਾ ਹੈ।
ਹੂੰ
ਜੇ ਫੇਰ ਖਾਸ ਤੌਰ ਤੇ ਜਿਹੜੀ ਲਾ ਐਨਫੋਰਸਿੰਗ ਏਜੰਸੀ ਹੈ, ਜਿਹੜੀ ਪੰਜਾਬ ਪੁਲਿਸ ਹੈ, ਉਹ ਤਾਂ ਆਪਣੇ ਆਪ ਨੂੰ ਬਿਲਕੁਲ ਹੀ ਵੱਖਰਾ, ਉਹਨਾਂ ਨੇ ਸਾਰਿਆਂ ਦੀ ਲੋਕਾਂ ਦੀ ਰਾਖੀ ਕਰਨੀ ਹੁੰਦੀ ਹੈ, ਲੋਕਾਂ ਨੂੰ ਇਨਸਾਫ ਦੇਣਾ ਹੁੰਦਾ।
ਹੂੰ
ਉੱਥੇ ਪਹਿਲਾਂ ਵੀ ਜਿਸ ਤਰ੍ਹਾਂ ਦੀ ਜੇ ਆਪਾਂ ਕਹੀਏ ਵੀ ਹੁੰਦੀ ਸੀ, ਉਹਦੇ 'ਚ ਪੁਲਿਸ ਦੀ ਇੰਨੀ ਕੁ ਇਨਵੋਲਵਮੈਂਟ ਹੋ ਜਾਂਦੀ ਸੀ ਵੀ ਜੇ ਕਿਤੇ ਬੂਥ ਕੈਪਚਰ ਕਰਨਾ ਜਾਂ ਹੋਰ ਕਰਨਾ, ਉੱਥੋਂ ਪੁਲਿਸ ਵਾਲੇ ਪਾਸੇ ਹਟ ਜਾਂਦੇ ਸੀਗੇ।
ਹੂੰ
ਪਰੰਤੂ ਇਹ ਆਡੀਓ ਦੇ ਵਿੱਚ ਤਾਂ ਕੁਝ ਹੋਰ ਹੀ ਵਰਤਾਰਾ ਸਾਹਮਣੇ ਆ ਰਿਹਾ। ਇਹਦੇ ਤੋਂ ਲੱਗਦਾ ਵੀ ਇਹਦੇ ਨਾਲ ਬੜੀ ਵੱਡੀ ਢਾਹ ਵੀ ਲੱਗਣ ਵਾਲੀ ਬਾਤ ਹੈ ਤੇ ਇਹਦੇ ਹੁਣ ਜਿਹੜਾ ਮਾਮਲਾ ਹੈ ਬਹੁਤ ਉੱਚੀ ਪੱਧਰ ਤੇ ਚਲਾ ਗਿਆ।
ਹੂੰ ਹੂੰ
ਤੇ ਦੂਸਰਾ ਇਹ ਹੈ ਵੀ ਜੇਕਰ ਇਸ ਤਰ੍ਹਾਂ ਅਧਿਕਾਰੀ ਇਸ ਤੰਤਰ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹਦੀ ਕੀਮਤ ਵੀ ਤਾਂ ਲੈਣਗੇ ਨਾ ਫਿਰ, ਉਹਦੀ ਵੱਡੀ ਕੀਮਤ ਫਿਰ ਕਿਸ ਤਰ੍ਹਾਂ ਦੀ ਸੌਦੇਬਾਜ਼ੀ, ਫਿਰ ਆਮ ਲੋਕਾਂ ਦਾ ਇਨਸਾਫ ਲੋਕਾਂ ਨੂੰ ਕਿੱਥੋਂ ਮਿਲੂਗਾ?
ਜੀ ਹੂੰ
ਆਮ ਜੇ ਏਡੀ ਵੱਡੀਆਂ ਪਾਰਟੀਆਂ ਦਾ ਜਾਂ ਲੀਡਰਾਂ ਦਾ ਇਹ ਹਾਲ ਹੋ ਰਿਹਾ ਤਾਂ ਦੂਸਰੇ ਨੂੰ ਕੌਣ ਦਊਗਾ?
ਹੂੰ ਹੂੰ
ਪਰ ਇਸ ਤਰ੍ਹਾਂ ਦੀ ਜਿਵੇਂ ਗੱਲ ਉੱਠਣੀ, ਇਹਦੇ ਤੋਂ ਲੱਗਦਾ ਵੀ ਇਹ ਮਾਮਲਾ ਬੜਾ ਗੰਭੀਰ ਦਾ ਮਾਮਲਾ।
ਹੂੰ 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 ਬਿਲਕੁਲ ਡਾਕਟਰ ਸਾਹਿਬ, ਭਾਵੇਂ ਕਿ ਜ਼ਿਲ੍ਹਾ ਪਟਿਆਲਾ ਪੁਲਿਸ ਇਹ ਕਹਿ ਰਹੀ ਹੈ ਕਿ ਨਹੀਂ, ਇਹ AI ਦੀ ਕਾਢ ਹੈ, ਖੈਰ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਕਾਰਵਾਈ ਕਿਹਦੇ ਖਿਲਾਫ ਕੀਤੀ ਗਈ ਹਾਲੇ ਖੁੱਲ੍ਹ ਕੇ ਸਾਹਮਣੇ ਨਹੀਂ ਮੈਟਰ ਆਉਂਦਾ, ਪਰੰਤੂ ਇਨ ਬਿਟਵੀਨ ਇਹ ਮਾਮਲਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਪੁੱਜਿਆ। ਖੈਰ ਕੀ ਅਸਰ ਰਹਿੰਦਾ ਪਾਰਲੀਮੈਂਟ ਦਾ ਡਾਕਟਰ ਸਾਹਿਬ, ਅਜਿਹਾ ਮਾਮਲਾ ਜੇਕਰ ਉੱਠਦਾ ਹੈ? ਚੋਣਾਂ ਬੜੀਆਂ ਛੋਟੀਆਂ ਨੇ ਤੇ ਮਾਮਲਾ ਬਹੁਤ ਵੱਡਾ ਬਣਦਾ ਵਿਖਾਈ ਦੇ ਰਿਹਾ ਜੀ।
ਭਿੰਡਰ ਸਾਹਿਬ ਦੇਖੋ, ਵੈਸੇ ਤਾਂ ਇਹ ਕਿਉਂਕਿ ਜਿਹੜੀ ਪੰਚਾਇਤੀ ਚੋਣ ਪ੍ਰਣਾਲੀ ਹੈ ਜਾਂ ਜ਼ਿਲ੍ਹਾ ਪ੍ਰੀਸ਼ਦ ਹੈ, ਇਹ ਸਟੇਟ ਦਾ ਮਾਮਲਾ ਹੈਗਾ, ਸਟੇਟ ਨੇ ਕਰਵਾਉਣੀਆਂ ਨੇ ਚੋਣਾਂ ਕਰਵਾਉਣੀਆਂ ਇਹਨਾਂ ਦੇ ਵਿੱਚ ਹੈਗਾ।
ਹੂੰ ਹੂੰ ਜੀ
ਹੁਣ ਕਿਉਂਕਿ ਮਾਮਲੇ ਦਾ ਬੜਾ ਗੰਭੀਰਤਾ ਇਸ ਤਰ੍ਹਾਂ ਦੀ ਹੋ ਗਈ ਵੀ ਜਿਹੜੀ ਉਹ ਇੱਕ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਸ ਤਰ੍ਹਾਂ ਦੇ ਸਵਾਲ ਉੱਠ ਖੜੇ ਨੇ, ਉਹਦੇ ਨਾਲ ਫਿਰ ਲਾਜ਼ਮੀ ਹੈ ਪਾਰਲੀਮੈਂਟ ਦੇ ਵਿੱਚ ਗਿਆ ਤਾਂ ਉਹ ਐਕਸ਼ਨ ਤਾਂ ਕੋਈ ਨਾ ਕੋਈ ਉਹਦੇ ਬਾਰੇ ਪੜਤਾਲ ਲੈਣਗੇ, ਰਿਪੋਰਟ ਮੰਗਣਗੇ, ਰਿਪੋਰਟਾਂ ਮੰਗੀਆਂ ਜਾਣੀਆਂ ਨੇ।
ਹੂੰ
ਤੇ ਨਾਲ ਹੀ ਇਹ ਵੀ ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਵੀ ਪੁਲਿਸ ਨੇ ਆਪਣੀ ਇਸ ਤਰ੍ਹਾਂ ਦੀ ਭੂਮਿਕਾ ਅਦਾ ਕੀਤੀ ਜਿਹਦੀ ਹਰਸਿਮਰਤ ਕੌਰ ਬਾਦਲ ਨੇ ਇਹ ਵੀ ਕਿਹਾ ਕਿ ਜਦੋਂ ਤਰਨ ਤਾਰਨ ਦੀ ਇਲੈਕਸ਼ਨ ਸੀ ਉੱਥੇ ਇੱਕ SSP ਨੂੰ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੇ ਸਸਪੈਂਡ ਕੀਤਾ ਸੀ, ਨਾ ਕਿ ਉਹਨੂੰ ਬਦਲਿਆ ਸੀ।
ਕਿਹਨਾਂ ਨੇ ਕਿਹਾ ਜੀ? ਜੀ।
ਇਹਦੇ ਤੋਂ ਲੱਗਦਾ ਵੀ ਇਹ ਮਾਮਲਾ ਬੜਾ ਗੰਭੀਰ ਹੈਗਾ, ਉਹਨਾਂ ਨੇ ਇਸ ਮਾਮਲੇ ਨੂੰ ਇਸ ਤਰ੍ਹਾਂ।
ਹੂੰ ਖੈਰ ਡਾਕਟਰ ਸਾਹਿਬ, ਇਹ ਮਾਮਲਾ ਦੇਸ਼ ਦੀ ਪਾਰਲੀਮੈਂਟ ਤੱਕ ਪਹੁੰਚ ਚੁੱਕਿਆ ਹੈ, ਛੋਟੀਆਂ ਚੋਣਾਂ ਦਾ ਮਾਮਲਾ ਬੜਾ ਵੱਡਾ ਜਾ ਕੇ ਉੱਤੇ ਗੂੰਜ ਪਾ ਰਿਹਾ ਹੈ, ਪਰ ਜੇਕਰ ਇਹ ਮਾਮਲਾ AI ਦੀ ਕਾਢ ਹੋਇਆ ਤਾਂ ਫਿਰ ਕੀ ਰਹੇਗਾ ਸਾਰੇ ਮਾਮਲੇ ਦੇ ਵਿੱਚ?
ਭਿੰਡਰ ਸਾਹਿਬ ਜੀ ਦੇਖੋ, ਜੇ AI ਦਾ ਮਾਮਲਾ ਫਿਰ ਐਡਾ ਵੱਡਾ ਗੰਭੀਰ ਮਾਮਲਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਕੋਈ ਪੰਜਾਬ ਦੇ ਡਿਪਟੀ CM ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਆਪਣੇ ਉਹਦੇ ਤੇ ਪਾਇਆ।
ਹੂੰ ਹੂੰ ਜੀ
ਇਹਦਾ ਮਤਲਬ ਫਿਰ ਜੇ AI ਦਾ ਮਾਮਲਾ ਤੇ ਐਡਾ ਹੈ ਤਾਂ ਪੁਲਿਸ ਪਾਸ ਤਾਂ ਬਹੁਤ ਵੱਡੇ ਯੰਤਰ ਨੇ, ਸਾਰਾ ਕੁਝ ਹੈਗਾ, ਤੇ ਫਿਰ ਤਾਂ ਫਟਾਫਟ ਉਹਨਾਂ ਨੇ ਉੱਪਰ ਪਰਚਾ ਦਰਜ ਕਰ ਦਿੱਤਾ, ਉਹਨਾਂ ਨੂੰ ਅਰੈਸਟ ਕਰ ਦਿੱਤਾ।
ਹੂੰ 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 ਹੂੰ
ਤੇ ਦੂਸਰੀ ਗੱਲ ਇਹ ਹੈ ਵੀ ਹਰਸਿਮਰਤ ਕੌਰ ਬਾਦਲ ਨੇ ਖੁਦ ਉੱਤੇ ਕਿਹਾ ਵੀ ਇਹਨੂੰ ਲੈਬੋਰਟਰੀ ਦੇ ਵਿੱਚ ਜਾਂਚ ਕਰਾਈ ਜਾਵੇ ਤੇ CBI ਤੋਂ ਜਾਂਚ ਕਰਾਈ ਜਾਵੇ।
ਹੂੰ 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 ਹੂੰ
ਇਹ ਫਿਰ ਇਹ AI ਦਾ ਮਾਮਲਾ ਕਿਵੇਂ ਰਹਿ ਗਿਆ ਜੀ? ਜਦੋਂ ਇਹਦਾ ਮਾਮਲਾ ਹੈ, ਜੇ ਏਡਾ ਵੱਡਾ ਗੰਭੀਰ ਮਾਮਲਾ ਤਾਂ ਫਿਰ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਇਹ ਮਾਮਲੇ ਦੀ ਉਹਨਾਂ ਨੇ ਤਾਂ ਮੰਗ ਕੀਤੀ ਹੈ ਖੁਦ।
ਹੂੰ ਹੂੰ ਹੂੰ
ਇਹਦੀ ਹੋਣੀ ਚਾਹੀਦੀ ਸੀ। ਪਰ ਗੱਲ ਇਹ ਹੈ ਪਰ ਗੱਲ ਇਹ ਹੈ ਵੀ ਇਸ ਤਰ੍ਹਾਂ ਜਦੋਂ ਸਰਕਾਰੀ ਮਸ਼ੀਨਰੀ ਦਾ ਹੋਣ ਲੱਗ ਜਾਂਦਾ, ਉਹਦੇ ਨਾਲ ਫਿਰ ਡੈਮੋਕ੍ਰੇਸੀ ਨੂੰ ਢਾਹ ਤਾਂ ਲੱਗਦੀ ਹੈ ਨਾ।
ਬਿਲਕੁਲ ਡਾਕਟਰ ਸਾਹਿਬ ਜੀ। ਹੂੰ
ਡੈਮੋਕ੍ਰੇਸੀ ਦਾ ਜਿਹੜੀ ਨੂੰ ਮਜ਼ਬੂਤ ਕਰਨਾ, ਇਹਦੇ ਨਾਲ ਆਪਸੀ ਭਾਈਚਾਰਕ ਸਾਂਝ ਵੀ ਟੁੱਟਦੀ ਹੈ।
ਹੂੰ ਹੂੰ ਹੂੰ
ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ, ਕਿਉਂਕਿ ਪਿੰਡਾਂ ਦਾ ਜਿਹੜਾ ਮਾਹੌਲ ਹੁੰਦਾ ਬੜਾ ਵਧੀਆ ਹੁੰਦਾ, ਪਰੰਤੂ ਜਦੋਂ ਉਹ ਇਸ ਤਰ੍ਹਾਂ ਦੀ ਚੋਣ ਦੇ ਵਿੱਚ ਕੁੱਦਦੇ ਨੇ ਤਾਂ ਆਪੋ ਆਪਣਾ ਹੈ ਵੀ ਹਾਰਨ ਜਿੱਤਣ ਤਾਂ ਵੱਖਰੀ ਗੱਲ ਹੈ, ਪਰੰਤੂ ਜੇ ਕਿਸੇ ਦੇ ਧੱਕੇ ਨਾਲ ਕਾਗਜ਼ ਖੋਹੇ ਜਾਂਦੇ ਨੇ ਜਾਂ ਕਿਸੇ ਦੇ ਕਾਗਜ਼ ਰੱਦ ਕਰਾਏ ਜਾਂਦੇ ਨੇ, ਉਹਦੇ ਨਾਲ ਫਿਰ ਦੁਸ਼ਮਣੀਆਂ ਬੜੀਆਂ ਵੱਡੀਆਂ ਪੈ ਜਾਂਦੀਆਂ।
ਹੂੰ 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 ਹੂੰ
ਦੁਸ਼ਮਣੀਆਂ ਆਪਾਂ ਦੇਖਦੇ ਹਾਂ ਜਿਹੜੀ ਪੰਚਾਇਤੀ ਚੋਣਾਂ ਦੇ ਵਿੱਚ ਹੁੰਦੀ ਹੈ, ਉਹਦੇ ਵਿੱਚ ਕਈ ਵਾਰ ਬੜੀ ਵੱਡੀ ਵੱਡੀ ਮਾਰ ਉਹ ਕਿਸੇ ਪਾਸੇ ਨੂੰ ਹੋਰ ਨੂੰ ਚੱਲ ਪੈਂਦੀ ਹੈ। ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਚੋਣਾਂ 'ਚ ਪਹਿਲਾਂ ਇੰਨਾ ਨਹੀਂ ਸੀ ਹੁੰਦਾ, ਤੇ ਜਿਸ ਤਰ੍ਹਾਂ ਦਾ ਹੁਣ ਇੱਥੇ ਮਾਹੌਲ ਬਣ ਰਿਹਾ ਹੈਗਾ ਉਹਦੇ ਨਾਲ ਬੜੀ ਗੰਭੀਰਤਾ ਲੱਗਦੀ ਹੈ।
ਹੂੰ ਹੂੰ ਹੂੰ
ਬੇਸ਼ੱਕ ਇਸ ਤੋਂ ਪਹਿਲਾਂ ਵੀ ਕਈ ਵਾਰ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਵੇਲੇ ਵੀ ਇਸ ਤਰ੍ਹਾਂ ਦਾ ਹੋਇਆ ਸੀ, ਬਹੁਤ ਜ਼ਿਆਦਾ ਮਤਲਬ ਅਨ ਅਪੋਜ਼ਡ ਹੀ ਜਿਤਾਏ ਗਏ ਸਨ, ਕਾਗਜ਼ ਰੱਦ ਕਰਾਤੇ ਜਾਂ ਉਹਨਾਂ ਨੂੰ ਭਰਨੇ ਨਹੀਂ ਦਿੱਤਾ ਗਿਆ।
ਹੂੰ ਜੀ
ਤਾਂ ਜਾਂ ਫਿਰ ਇਹ ਵੀ ਹੁੰਦਾ, ਹਾਲਾਂਕਿ ਇਹ ਹਾਲੇ ਤਾਂ ਇਹ ਇੱਕ ਪ੍ਰੋਸੈਸ ਹੈ ਨਾ, ਇਸ ਤੋਂ ਬਾਅਦ ਜਦੋਂ ਚੋਣਾਂ ਹੋ ਜਾਣਗੀਆਂ ਫਿਰ ਜਦੋਂ ਇਹਨਾਂ ਦੇ ਚੇਅਰਮੈਨ ਚੁਣੇ ਜਾਣੇ ਨੇ, ਉਦੋਂ ਵੀ ਧੱਕਾ ਮੁੱਕੀ ਦਾ ਜਿਹੜਾ ਇੱਕ ਪ੍ਰੋਸੈਸ ਹੈ ਉਹ ਵੀ ਚੱਲੂਗਾ, ਉਹ ਵੀ ਹੁੰਦਾ ਰਿਹਾ।
ਹੂੰ ਹੂੰ
ਸਰਦਾਰ ਬੇਅੰਤ ਸਿੰਘ ਦੀ ਸਰਕਾਰ ਵੇਲੇ ਦਾ ਮੇਰੇ ਯਾਦ ਹੈ, ਇੱਕ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨਹੀਂ ਸੀ ਬਣ ਰਿਹਾ, ਉੱਥੇ ਉਹਨਾਂ ਨੇ ਇੱਕ ਅਧਿਕਾਰੀ ਦੇ ਉੱਪਰ ਐਸਾ ਪ੍ਰੈਸ਼ਰ ਪਾਇਆ ਤੇ ਉਹਨੇ ਉਹ ਸਾਰਾ ਕੁਝ ਕਰਤਾ ਸੀ ਕਿ ਜੋ ਜੋ ਕੁਝ ਨਹੀਂ ਵੀ ਕਰਨਾ ਹੁੰਦਾ, ਬਾਅਦ ਦੇ ਵਿੱਚ ਉਹ ਅਧਿਕਾਰੀ ਵੀ ਸ਼ਾਇਦ ਪੋਲੀਟਿਕਸ ਦੇ ਵਿੱਚ ਸ਼ਾਮਲ ਹੋ ਗਿਆ ਸੀਗਾ। ਇਸ ਤਰ੍ਹਾਂ ਦਾ ਵੀ ਲੈਣ ਦੇਣ ਹੁੰਦਾ ਕਈ ਹੋ ਜਾਂਦਾ।
ਹੂੰ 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 ਖੈਰ, ਚੋਣਾਂ ਦੇ ਵਿੱਚ ਜਿੱਤ ਹਾਰ ਤੋਂ ਬਾਅਦ ਚਲੋ ਉਧਰ ਉਧਰ ਸ਼ਿਕਵੇ ਸ਼ਿਕਾਇਤਾਂ ਹੁੰਦੀਆਂ ਨੇ, ਪਰੰਤੂ ਇਹਨਾਂ ਚੋਣਾਂ ਦੇ ਸ਼ੁਰੂਆਤੀ ਦੌਰ ਦੇ ਵਿੱਚ ਮਾਮਲਾ ਉਤਪੰਨ ਹੋਣਾ ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਹਦੀ ਗੂੰਜ ਪੈ ਜਾਣੀ ਆਪਣੇ ਆਪ ਦੇ ਵਿੱਚ ਵੱਖਰੇ ਸਵਾਲ ਖੜ੍ਹੇ ਕਰਦਾ ਹੈ। ਖੈਰ, ਵੇਖਣ ਵਾਲੀ ਗੱਲ ਹੈ ਕਿ ਇਹ ਮਾਮਲਾ ਅਗਲਾ ਰੁਖ ਕੀ ਇਖਤਿਆਰ ਕਰਦਾ ਹੈ। ਖੈਰ, ਦਰਸ਼ਕਾਂ ਸਨੇਹੀ ਹੁਣ ਦੱਸ ਦਈਏ ਕਿ ਇਸ ਸਾਰੇ ਮਾਮਲੇ ਸੰਬੰਧੀ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.